ਜਿਹੜੀ ਖਾਲੀਗੁਰੂਆਂ ਦੇ ਦਿੱਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ RAMDAS PUR ਜਿਸ ਰਿਆਤ ਨੇ ਸਵਾਰਿਆ ਪੂਰੀ ਹੋਈ ਕਰਾਮਾਤ ਆਪ ਸਿਰਜ ਨਿਹਾਰਿਆ ਭਾਰਿਆ ਐਸੇ ਦੀਨ ਦੇਵਾਲ ਸਤਿਗੁਰੂ ਸੋਢੀ ਸੁਲਤਾਨ ਸਤਿਗੁਰੂ ਤਨਗੁਰੂ RAMDAS JI ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ਪੁਰਬ ਦੇ ਸੰਬੰਧ ਵਿੱਚ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵੱਲੋਂ ਸਮੂਹ ਸੰਗਤ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਸ਼ਹਿਰ ਦੇ ਵੱਖ-ਵੱਖ ਸਥਾਨਾਂ ਤੇ ਗੁਰਮਤ ਸਮਾਗਮਾਂ ਦੀ ਲੜੀ ਆਰੰਭ ਕੀਤੀ ਜਾਂਦੀ ਹੈ। ਔਰ ਇਸ ਸਾਲ ਸਤਕੁਰਾਂ ਦੇ ਪ੍ਰਕਾਸ਼ ਪ੍ਰਗਟ ਦੇ ਸੰਬੰਧ ਵਿੱਚ ਇਸੇ ਲੜੀ ਤਹਿਤ ਜਿਹੜਾ ਅੱਜ ਦਾ ਸਮਾਗਮ ਹੈ ਇਹ ਡੇਰਾ ਤਪੂ ਬਾਨਕਾਰ ਸੇਵਾ ਪੂਰੀ ਵਾਲੇ ਮਹਾਂਪੁਰਖਾਂ ਦੇ ਤਪ ਸਥਾਨ ਵਿਖੇ ਸ਼ਾਮ ਦੇ ਦੀਵਾਨ ਦੇ ਵਿੱਚ ਜਿਹੜਾ ਅੱਜ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਜੁੜੀ ਹੋਈ ਹੈ ਮਹਾਂਪੁਰਖ ਸੰਤ ਬਾਬਾ ਸੁਖਿੰਦਰ ਸਿੰਘ ਜੀ ਪੂਰੀ ਵਾਲੇ ਉਸ ਸੰਗਤ ਨੂੰ ਚਾਹੇ ਸਰਦਾਰ ਵਿਕਰਮ ਸਿੰਘ ਜੀ ਮੈਂ ਦੇ ਸੇਵਾਦਾਰ ਸਾਹਿਬ ਸਰਦਾਰ ਅਜੈ ਸਿੰਘ ਜੀ ਵੀ ਮੈਂ ਦੇ ਸੇਵਾਦਾਰ ਸਾਹਿਬ ਉਹਨਾਂ ਨੇ ਹਾਜ਼ਰੀ ਭਰੀ ਹੈ ਔਰ ਵੱਖ-ਵੱਖ ਵਿਸ਼ਿਆਂ ਤੇ ਜੋ ਕਥਾ ਵਿਚਾਰਾਂ ਨੇ ਉਪੀਂ ਜਾਂਦੀਆਂ ਨੇ ਗੁਰਬਾਣੀ ਕੀਤਾ ਜਾਂਦਾ ਔਰ ਤੁੰਗੁਰ RAMDAS ਜੀ ਮਹਾਰਾਜ ਜੀ ਦੀ ਪਵਨ ਉਚਾਰਨ ਕੀਤੀ ਹਲਬਾਣੀ ਹੈ ਉਹਦੇ ਤੇ ਜਿਹੜੀ ਵਿਚਾਰ ਹੈ ਉਹ ਕੀਤੀ ਜਾਂਦੀ ਹੈ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਇਹਨਾਂ ਸਾਰੇ ਹੀ ਹੋਣ ਵਾਲੇ ਸਮਾਗਮਾਂ ਦੇ ਵਿੱਚ ਵੱਧ ਛੜ ਕੇ ਸ਼ਮੂਲੀਅਤ ਕਰਨ ਔਰ ਜੋ ਗੁਰਪ੍ਰਬ ਦੇ ਸੰਬੰਧ ਵਿੱਚ 6 ਅਤੇ 7 ਤਰੀਕ ਨੂੰ ਰਾਗ ਦਰਬਾਰ ਕਿੱਥੇ ਜਾ ਰਹੇ ਨੇ ਉਹਨਾਂ ਦੇ ਵਿੱਚ ਵੀ ਹਾਜ਼ਰੀ ਭਰਨ 7 ਤਰੀਕ ਨੂੰ ਸਵੇਰੇ ਨਗਰ ਕੀਰਤਨ ਆਰੰਭ ਹੋਣਾ ਹੈ ਉਹਦੇ ਵਿੱਚ ਹੀ ਵੱਤੋਂ ਵੱਤ ਹਾਜ਼ਰੀ ਭਰ ਕੇ ਸਲਾਮਾ ਕਰਕੇ ਗੁਰੂ ਜੀ ਦਾ ਸਰਮਣ ਕਰਕੇ ਆਪਣਾ ਜੀਵਨ ਨੂੰ ਸਫਲ ਕਰਨ ਦਾ ਯਤਨ ਕਰਨ ਔਰ ਗੁਰਪੁਰਪੁਰਬ ਵਾਲੇ ਦਿਨ 8 ਤਰੀਕ ਨੂੰ ਸੰਗਤ ਆਵਤੋਂ ਬਾਅਦ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਪਹੁੰਚ ਕਰਕੇ 사ਤਗੁਰਾਂ ਦੇ ਚਰਨਾਂ ਤੇ ਸੀਸ ਸੁਕਾ ਕੇ ਆਪਣੀ ਜੀਵਨ ਮੁਸਫਲਾ ਕਰਨ ਦੀ ਇੱਛਾ ਕਰਨ ਔਰ ਸਮੁੱਚੀ ਸੰਗਤ ਨੂੰ 사ਤਗੁਰਾਂ ਦੇ ਪ੍ਰਕਾਸ਼ਪੁਰਬ ਦੀ ਬਹੁਤ ਬਹੁਤ ਵਧਾਈਆਂ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮਹਾਂ ਜਲਦਮੀ ਮੈਂ ਜਰ ਸਾਥ ਨੂੰ ਇਹਨਾ ਕਰਕੇ ਜੀ ਗੁਰੂ ਸਤ ਜੀ ਹਾਂ ਬਾਬਾ ਕਲਰ ਸਹਿਬ ਜੀ ਵਿਖੇ ਵੀ ਸਤਖੰਡ ਸ੍ਰੀ ਹਰਮੰਦਰ ਸਾਹਿਬ ਦੀ ਵੱਲੋਂ ਸਮੂਸਾਂ ਕਰਕੇ ਸੈਜੋ ਬਣਾੜ ਜਿਹੜੇ ਗੁਰਮੁਸਬਾਕ ਮਨੇਹ ਕੋ ਹਰ ਸਾਲ ਕਰਵਾਏ ਜਾਂਦੇ ਨੇ ਬਾਬਾ ਅਟੱਲ ਰਾਏ ਸਾਹਿਬ ਜੀ ਰਾਜਪਾਮਨ ਅਸਥਾਨ ਹੈ ਔਰ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਬਾਬਾ ਜੀ ਦੇ ਚਰਨਾਂ ਤੇ ਆਸਥਾ ਰੱਖਦੀ ਹੈ ਮੱਥਾ ਟੇਕਦੀ ਹੈ ਅਰਦਾਸਾਂ ਕਰਦੀ ਹੈ ਔਰ ਬਾਬਾ ਜੀ ਦਾ ਜਿਹੜਾ ਚਲਾਣੇ ਦਾ ਦਿਨ ਹੈ ਸਤਖੰਡ ਪਿਆਨਾ ਦਿਵਸ ਹੈ ਉਹ ਵੀ ਬਹੁਤ ਸ਼ਰਧਾ ਔਰ ਸਤਕਾਰ ਸਹਿਤ ਮਨਾਇਆ ਜਾਂਦਾ ਹੈ ਮਾਪੁਰਖਾਂ ਦੇ ਬਾਬਾ ਢਾਲਾ ਸਭ ਦੇ ਚਰਨਾਂ 'ਤੇ ਸੀਸ ਝੁਕਾਉਂਦਿਆਂ ਹੋਇਆ ਗੁਟਾਨ ਕੁਟਵਾਰ ਉਹਨਾਂ ਦੇ ਚਰਨਾਂ 'ਤੇ ਨਮਸਕਾਰ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ